ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ, ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਆਹ ਹੁਣ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੁੱਟੂਗਾ, ਮੈਂ ਫੇਰ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ ਦੇ।
ਚਲੋ ਨਿਕਲੋ, ਜਲੂਸ ਕੱਢੂ ਤੇਰਾ ਮੈਂ।
ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਵੇਖ ਲੈ। ਕਿੰਨੇ?
ਹਾਂ, ਆਹੋ ਆਹੋ।
ਧਿਆਨ ਨਾਲ।
ਉਹ ਜਾ ਕੰਮ ਕਰ ਆਪਣਾ।
ਧਿਆਨ ਨਾਲ ਬੋਲ।
ਕੋਈ ਨਹੀਂ ਯਾਰ।
ਹਾਂ, ਬਣਾਈ ਆ।
ਵੀਡੀਓ।
ਬਣਾਈ ਆ। ਕਿੱਦਾਂ ਬੋਲਦਾ?
ਦਾੜੀ
ਬੋਲਦਾ ਕਿੱਦਾਂ ਤੂੰ? ਫੁੱਟ ਫੁੱਟ, ਹੱਥ ਲਾ, ਹੱਥ ਲਾ,
Sarpanch.
ਇੱਕ ਮਿੰਟ ਯਾਰ।
ਹੱਥ ਲਾ, ਹੱਥ ਲਾ।
ਗਲਤ ਕਿਉਂ ਬੋਲੇ ਹੋ?
ਉਹ ਹੱਥ ਲਾ, ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ,
ਹਾਂ
ਇੱਜ਼ਤਦਾਰ ਬੰਦਾ।
ਹੱਥ ਲਾ,
ਦਾੜੀ
ਹੱਥ ਲਾ ਤੂੰ।
ਵੱਡਾ ਦਾੜੀ।
ਗਾਂਹ ਵੱਧ, ਗਾਂਹ ਵੱਧ।
ਨਹੀਂ ਕਰਨੀ। ਮੇਰਾ ਮਾਰੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਬਾਹੂਗਾ ਨਹੀਂ।
ਦਾੜੀ ਭਾਰੀ ਤੂੰ ਮੈਨੂੰ।
ਮੈਂ ਹੁਣੇ ਪਾਉਂਗਾ ਹੀ ਨਹੀਂ ਯਾਰ, ਪਕੌੜਾ ਦਾ ਮੁੰਡਾ।
ਉਂਗਲ ਨਹੀਂ ਠਾਉਣੀ ਹਾਂ,
ਹਾਂ, ਦਾੜੀ ਮੇਰਾ ਉਹ।
ਤੂੰ
ਦਾੜੀ ਪੁੱਟਣ ਦਾ ਕੀ ਸਵਾਲ ਹੈ ਜੀ?
ਕਾਨੂੰਨ ਨਹੀਂ ਭੰਗ ਹੋਣ।
ਨਹੀਂ ਨਹੀਂ, ਰਿਕਾਰਡਿੰਗ ਕਰੋ।
ਤੂੰ ਨਾ
ਰਿਕਾਰਡਿੰਗ
ਨਾ ਨਾ ਹੋਣ ਦੇਈਂ ਤੂੰ।
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਤਰੀਕੇ ਨਾਲ, ਪਾਸੇ ਦੇ ਹੀ ਆ, ਪਾਸੇ ਦੇ ਆ, ਪਾਸੇ ਦੇ ਆ, ਪਾਸੇ ਦੇ ਆ,
ਸਾਈਡ ਤੇ ਲੱਗੀ ਆ। ਦਖਲਅੰਦਾਜ਼ੀ ਕਰਦਾ ਮੈਂ। ਮੈਂ ਦਖਲਅੰਦਾਜ਼ੀ ਸ਼ਰਮਾ ਸਾਈਡ ਤੇ ਲੱਗੀ।
ਡਿਊਟੀ
ਪਾਸੇ ਦੇ ਆ।
ਮੇਰੀ ਗੱਲ ਸੁਣ ਲਾ, ਕ ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਨਾਲ।
ਮੈਂ ਨਾ ਮੈਂ ਕਰੂੰਗਾ, ਮੈਂ ਲਾ ਲੂੰਗਾ, ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ। ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿੱਦਾਂ।
ਮੈਂ ਨਾ ਤੂੰ
ਕੋਈ ਨਹੀਂ, ਆਇਆ।
ਮੈਂ ਫੜਦਾ ਤੇਰਾ ਮੁੰਡਾ।
ਆਇਆ, ਘਰੇ ਫੜ ਲਾ।
ਦੋਸ਼ੀ ਹੂੰ ਮੇਰਾ।
ਘਰੇ ਫੜ ਲਾ।
ਫੜਦਾ ਹੀ।
ਫੜ ਲਈ।
ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ, ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਆਹ ਹੁਣ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੁੱਟੂਗਾ, ਮੈਂ ਫੇਰ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ ਦੇ।
ਚਲੋ ਨਿਕਲੋ, ਜਲੂਸ ਕੱਢੂ ਤੇਰਾ ਮੈਂ।
ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਵੇਖ ਲੈ। ਕਿੰਨੇ?
ਹਾਂ, ਆਹੋ ਆਹੋ।
ਧਿਆਨ ਨਾਲ।
ਉਹ ਜਾ ਕੰਮ ਕਰ ਆਪਣਾ।
ਧਿਆਨ ਨਾਲ ਬੋਲ।
ਕੋਈ ਨਹੀਂ ਯਾਰ।
ਹਾਂ, ਬਣਾਈ ਆ।
ਵੀਡੀਓ।
ਬਣਾਈ ਆ। ਕਿੱਦਾਂ ਬੋਲਦਾ?
ਦਾੜੀ ਪੁੱਟੇਗਾ ਤੂੰ।
ਬੋਲਦਾ ਕਿੱਦਾਂ ਤੂੰ? ਫੁੱਟ ਫੁੱਟ, ਹੱਥ ਲਾ, ਹੱਥ ਲਾ,
Sarpanch.
ਇੱਕ ਮਿੰਟ ਯਾਰ।
ਹੱਥ ਲਾ, ਹੱਥ ਲਾ।
ਗਲਤ ਕਿਉਂ ਬੋਲੇ ਹੋ?
ਉਹ ਹੱਥ ਲਾ, ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹੱਥ ਲਾ,
ਇੱਜ਼ਤਦਾਰ ਬੰਦਾ।
ਮੈਂ ਜਾਣਦਾ ਦਾੜੀ
ਹੱਥ ਲਾ ਤੂੰ।
ਵੱਡਾ ਦਾੜੀ।
ਗਾਂਹ ਵੱਧ, ਗਾਂਹ ਵੱਧ।
ਨਹੀਂ ਕਰਨੀ। ਮੇਰਾ ਮਾਰੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਬਾਹੂਗਾ ਨਹੀਂ।
ਦਾੜੀ ਕਾਹਤੋਂ ਪੁੱਟੇਗਾ?
ਮੈਂ ਹੁਣੇ ਪਾਉਂਗਾ ਹੀ ਨਹੀਂ ਯਾਰ, ਪਕੌੜਾ ਦਾ ਮੁੰਡਾ।
ਉਂਗਲ ਨਹੀਂ ਠਾਉਣੀ ਹਾਂ,
ਹਾਂ, ਦੋਸ਼ੀ ਮੇਰਾ ਉਹ।
ਤੂੰ
ਦਾੜੀ ਪੁੱਟਣ ਦਾ ਕੀ ਸਵਾਲ ਹੈ ਜੀ?
ਕਾਨੂੰਨ ਨਹੀਂ ਭੰਗ ਹੋਣ।
ਨਹੀਂ ਨਹੀਂ, ਰਿਕਾਰਡਿੰਗ ਕਰੋ।
ਤੂੰ ਨਾ
ਰਿਕਾਰਡਿੰਗ
ਨਾ ਨਾ ਹੋਣ ਦੇਈਂ ਤੂੰ।
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਤਰੀਕੇ ਨਾਲ, ਪਾਸੇ ਦੇ ਹੀ ਆ, ਪਾਸੇ ਦੇ ਆ, ਪਾਸੇ ਦੇ ਆ, ਪਾਸੇ ਦੇ ਆ,
ਸਾਈਡ ਤੇ ਲੱਗੀ ਆ। ਦਖਲਅੰਦਾਜ਼ੀ ਕਰਦਾ ਮੈਂ। ਮੈਂ ਦਖਲਅੰਦਾਜ਼ੀ ਸ਼ਰਮਾ ਸਾਈਡ ਤੇ ਲੱਗੀ।
ਡਿਊਟੀ
ਪਾਸੇ ਦੇ ਆ।
ਮੇਰੀ ਗੱਲ ਸੁਣ ਲਾ, ਕ ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਨਾਲ।
ਮੈਂ ਨਾ ਮੈਂ ਕਰੂੰਗਾ, ਮੈਂ ਲਾ ਲੂੰਗਾ, ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ। ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿੱਦਾਂ।
ਮੈਂ ਨਾ ਤੂੰ
ਕੋਈ ਨਹੀਂ, ਆਇਆ।
ਮੈਂ ਫੜਦਾ ਤੇਰਾ ਮੁੰਡਾ।
ਆਇਆ, ਘਰੇ ਫੜ ਲਾ।
ਦੋਸ਼ੀ ਹੂੰ ਮੇਰਾ।